'ਚ Encounter ਹੋਇਆ। ਗੈਂਗਸਟਰ ਪ੍ਰਿੰਸ ਚੌਹਾਨ ਤੇ ਪੁਲਿਸ ਦਾ ਮੁਕਾਬਲਾ ਹੋਇਆ। ਮੋਹਾਲੀ ਸੀਆਈਏ ਸਟਾਫ ਨੇ Encounter ਤੋਂ ਬਾਅਦ ਦੋ ਗੈਂਗਸਟਰ ਗ੍ਰਿਫਤਾਰ ਕੀਤੇ ਨੇ। ਗੈਂਗਸਟਰਾਂ ਦੇ ਕੋਲੋਂ ਦੋ ਆਟੋਮੈਟਿਕ ਹਥਿਆਰ ਵੀ ਬਰਾਮਦ ਕੀਤੇ ਨੇ। ਇੱਕ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਮੁਲਜ਼ਮ ਨੇ ਕੁਰਾਲੀ ਦੇ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਤਾਂ ਉਸ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਨੇ Encounter ਤੋਂ ਬਾਅਦ ਦੀਆਂ, ਤਾਂ ਪੁਲਿਸ ਦੇ ਵੱਲੋਂ ਨਿਸ਼ਾਨਦੇਹੀ ਇਸ ਪੂਰੇ Encounter ਦੌਰਾਨ ਤੋਂ ਬਾਅਦ ਦੀ ਕੀਤੀ ਗਈ ਹੈ। ਕਿੱਥੇ ਅਸਲਾ ਪਿਆ ਸੀ, ਕਿੱਥੇ ਗੈਂਗਸਟਰ ਡਿੱਗੇ, ਤਾਂ ਇਸ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਦੋਨਾਂ ਦੇ ਕੋਲੋਂ। ਸੋ ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਦਲਜੀਤ ਲਾਈਵ ਜੁੜੇ ਨੇ। ਦਲਜੀਤ, ਜਿਸ ਤਰੀਕੇ ਦੇ ਨਾਲ Encounter, ਇੱਕ ਤੋਂ ਬਾਅਦ ਇੱਕ Encounter ਨਜ਼ਰ ਆ ਰਹੇ ਨੇ ਤੇ ਹੁਣ ਖਰੜ ਦੇ ਵਿੱਚ ਇਹ ਕਾਰਵਾਈ ਪੁਲਿਸ ਦੀ ਦੇਖਣ ਨੂੰ ਮਿਲੀ ਹੈ, ਫਿਲਹਾਲ ਇੱਥੋਂ ਕੀ ਕੁਝ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ, ਹੋਰ ਅਗਲੀ ਕੀ ਜਾਣਕਾਰੀ ਹੈ? ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ, ਹੋਰ ਅਗਲੀ ਕੀ ਜਾਣਕਾਰੀ?
ਅ, ਬਿਲਕੁਲ ਅਮਨ, ਅੱਜ ਮੋਹਾਲੀ ਦੇ ਪਿੰਡ ਦਾਊ ਦੇ ਵਿੱਚ ਇਹ ਬਦਮਾਸ਼ਾਂ ਤੇ ਪੁਲਿਸ ਦੇ ਵਿੱਚ ਜਿਹੜੀ ਮੁਠਭੇੜ ਹੋਈ ਹੈ, ਇਹਦੇ ਵਿੱਚ ਦੱਸ ਦਈਏ ਕਿ ਇਹ ਜਿਹੜੇ ਬਦਮਾਸ਼ ਹੈ, ਇਹਨਾਂ ਨੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਅ, ਇੱਕ ਖਰੜ ਦੇ ਵਿੱਚ ਕਾਂਗਰਸੀ ਜਿਹੜਾ ਆਗੂ ਹੈ, ਉਹਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਉਸ ਮਾਮਲੇ ਦੇ ਵਿੱਚ ਇਹ ਲੋੜੀਂਦੇ ਸੀਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਅੱਜ ਇਹ ਜਿਹੜੀ ਮੌਕੇ ਦੀ ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਪਹੁੰਚਿਆ ਗਿਆ ਹੈਗਾ। ਕਿਹੜੀ ਟੀਮ ਵੱਲੋਂ ਇਸ ਦਾ, ਅ, ਵੱਲੋਂ ਕਾਰਵਾਈ ਕੀਤੀ ਗਈ, ਉਹ ਟੀਮ ਸਾਡੇ ਨਾਲ ਮੌਜੂਦ ਹੈ। ਸੀਆਈਏ ਸਟਾਫ ਮੋਹਾਲੀ ਡੀਐਸਪੀ ਗੁਰਸ਼ੇਰ ਸੰਧੂ ਦੀ ਅ, ਅਗਵਾਈ 'ਚ ਇਹ ਟੀਮ ਵੱਲੋਂ ਜਿਹੜਾ ਹੈਗਾ ਇਹ ਆਪਰੇਸ਼ਨ ਨੂੰ ਕੀ- ਕੀਤਾ ਗਿਆ ਹੈਗਾ। ਦੱਸ ਦਈਏ ਕਿ ਸ਼ਿਵ ਕੁਮਾਰ ਜੀ ਇੰਸਪੈਕਟਰ, ਇਹ ਸਾਰੀ ਸੀਆਈਏ ਟੀਮ ਵੱਲੋਂ ਪਿਛਲੇ ਦਿਨ ਵੀ ਜਿਹੜਾ ਸਨੇਟਾ ਦੇ ਵਿੱਚ ਇੱਕ Encounter ਹੋਇਆ ਸੀਗਾ, ਉਹ ਇਸ ਟੀਮ ਵੱਲੋਂ ਕੀਤਾ ਗਿਆ ਸੀਗਾ। ਕੀ ਹੈ ਪੂਰੀ ਜਾਣਕਾਰੀ ਕੀ ਸੀਗੀ, ਆਪਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਕਿਵੇਂ ਇਹ ਹੋਇਆ ਸਾਰਾ ਕੁਝ, ਡੀਐਸਪੀ ਗੁਰਸ਼ੇਰ ਸਿੰਘ ਨਾਲ ਗੱਲ ਕਰਦੇ ਹਾਂ। ਗੁਰਸ਼ੇਰ ਜੀ, ਅਹ, ਕੀ ਇਨਫੋਰਮੇਸ਼ਨ ਸੀਗੀ ਤੇ ਇਹ ਇਹਨਾਂ ਵੱਲੋਂ ਜਿਹੜੇ ਬਦਮਾਸ਼ ਹੈ, ਇਹਨਾਂ ਵੱਲੋਂ ਕੁਝ ਫਾਇਰਿੰਗ ਜਿਹੜੀ ਪਿਛਲੇ ਦਿਨਾਂ 'ਚ ਕੁਰਾਲੀ ਦੇ ਵਿੱਚ ਕੀਤੀ ਗਈ ਸੀ, ਇਹ ਉਹੀ ਲੋਕ ਸੀਗੇ?
ਬਿਲਕੁਲ ਦਲਜੀਤ ਜੀ, ਇਹ ਪਿਛਲੇ ਦੋ ਢਾਈ ਮਹੀਨੇ ਤੋਂ ਸਾਡੇ ਏਰੀਆ 'ਚ ਕਾਫੀ ਐਕਟਿਵ ਸੀਗੇ ਔਰ ਅ, ਕਾਫੀ ਥ੍ਰੈਟ ਕਾਲਸ ਸਾਨੂੰ ਇਸ ਏਰੀਆ ਦੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ। ਔਰ ਅੱਠ ਬਾਰਾਂ ਨੂੰ ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ, ਜਿਹਦੇ ਵਿੱਚ ਪੀਪੀਸੀਸੀ ਦੇ ਇੱਕ ਸੀਨੀਅਰ ਨੇਤਾ ਨੇ, ਜਿਨ੍ਹਾਂ ਦੇ ਘਰ ਇਹਨਾਂ ਨੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਔਰ ਬਾਅਦ 'ਚੋਂ ਉਸ ਘਰ ਦੇ ਵਿੱਚ ਤਿੰਨ ਲਾਈਵ ਕਾਰਟਰੇਜ ਔਰ ਇੱਕ ਧਮਕੀ ਭਰਿਆ ਪੱਤਰ ਸੁੱਟ ਗਏ ਸੀਗੇ। ਔਰ ਇਸ ਏਰੀਆ ਦੇ ਵਿੱਚ ਕਾਫੀ ਪ੍ਰਾਪਰਟੀ ਡੀਲਰਸ ਨੂੰ ਪਲੱਸ ਨਿਊ ਚੰਡੀਗੜ੍ਹ ਦੇ ਏਰੀਆ ਦੇ ਵਸਨੀਕਾਂ ਨੂੰ ਇੱਕ ਥ੍ਰੈਟ ਕਾਲਸ ਆ ਰਹੀਆਂ ਸੀਗੀਆਂ। ਸਾਡੀ ਟੀਮਸ ਲਗਾਤਾਰ ਇੱਥੇ ਲੱਗੀਆਂ ਹੋਈਆਂ ਸੀ ਔਰ ਪੈੜ ਨਾਪਦੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚ ਇੱਕ ਪ੍ਰਦੀਪ ਔਰ ਇੱਕ ਬ੍ਰਿਜਪਾਲ ਸਾਨੂੰ ਫਿਗਰ ਆਊਟ ਹੋਏ। ਔਰ ਜਿਹੜਾ ਬ੍ਰਿਜਪਾਲ ਹੈਗਾ, ਇਹ ਪਿਆਰੇ ਵਾਲਾ ਪਿੰਡ ਹੈ ਨਰਾਇਣਗੜ੍ਹ ਅੰਬਾਲੇ ਦਾ, ਔਰ ਜਿਹੜਾ ਅ, ਦੂਜਾ ਲੜਕਾ ਪ੍ਰਦੀਪ ਉਰਫ ਸ਼ੈਂਟੀ ਹੈ, ਇਹ ਲੜਕੇ ਦਾ ਪਿੰਡ ਮੀਆਂਪੁਰ ਹੈ ਜੀ ਨਰਾਇਣਗੜ੍ਹ ਦੇ ਵਿੱਚ। ਔਰ ਅੱਜ ਸਾਨੂੰ ਇੱਕ ਟਿਪ ਮਿਲੀ ਸੀਗੀ ਕਿ ਇਸ ਏਰੀਆ ਦੇ ਵਿੱਚ ਇੱਕ ਪ੍ਰਾਪਰਟੀ ਡੀਲਰ ਨੂੰ ਉਹਨੇ ਧਮਕੀ ਦਿੱਤੀ ਸੀਗੀ ਔਰ ਉਹਦੀ ਅੱਜ ਇਹ ਰੈਕੀ ਕਰ ਰਹੇ ਨੇ ਔਰ ਇਹਦੇ ਤੇ ਫਾਇਰਿੰਗ ਕਰਨਗੇ। ਉਸ ਟਿਪ ਨੂੰ ਡਿਵੈਲਪ ਕਰਦੇ ਹੋਏ ਸਾਡੇ ਇੰਸਪੈਕਟਰ ਸ਼ਿਵ ਕੁਮਾਰ ਔਰ ਸਾਡੀ ਟੀਮ ਸੀਗੀ, ਅਸੀਂ ਇਹਨੂੰ ਰਾਉਂਡ ਅਪ ਕੀਤਾ। ਵਿਦਆਊਟ ਨੰਬਰ ਪਲੇਟ ਜਿਹੜੇ ਮੋਟਰਸਾਈਕਲ ਸੀਗਾ, ਸਾਨੂੰ ਟਿਪ ਮਿਲੀ ਸੀਗੀ। ਜਦੋਂ ਇਹਨਾਂ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਟੱਕਰ ਹੋਈ ਸਾਡੇ ਮੋ- ਗੱਡੀ ਨਾਲ ਔਰ ਮੋਟਰਸਾਈਕਲ ਇਹਨਾਂ ਦਾ ਇੰਬੈਲੈਂਸ ਹੋਇਆ।
ਭੱਜਣ ਦੀ ਫਰਾਕ ਦੇ ਵਿੱਚ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਵੀ ਕੀਤੀ ਹੈ ਔਰ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਬ੍ਰਿਜਪਾਲ ਹੈਗਾ, ਜਿਹਦੀ ਕਾਫੀ ਕ੍ਰਿਮੀਨਲ ਹਿਸਟਰੀ ਹੈ, ਉਹਦੇ ਤਿੰਨ ਬੁਲਟ ਇੰਜਰੀਜ਼ ਆਈਆਂ ਨੇ ਔਰ ਜਿਹੜਾ ਪ੍ਰਦੀਪ ਆ, ਉਹਦੇ ਦੋ ਬੁਲਟ ਇੰਜਰੀਜ਼ ਆਈਆਂ ਨੇ।
ਇਹਨਾਂ ਦਾ ਲਿੰਕ ਕਿਹੜੇ ਗੈਂਗ, ਕਿਸੇ ਗੈਂਗ ਨਾਲ ਲਿੰਕ ਹੈਗਾ ਇਹਦਾ ਜਾਂ ਅ, ਕਿਵੇਂ ਹੈ ਇਹਨਾਂ ਦਾ ਲਿੰਕ? ਕਿਉਂਕਿ ਇਹ ਪਹਿਲਾਂ ਜਿਵੇਂ ਦੱਸਿਆ ਗਿਆ ਫਿਰੌਤੀ ਦੀਆਂ ਕਾਲਾਂ ਕਰਦੇ ਰਹੇ ਹੈ, ਕਿਸ ਗੈਂਗ ਦੇ ਨਾਲ ਤਾਲੁਕ ਰੱਖਦੇ ਨੇ?
ਦਲਜੀਤ ਜੀ, ਇਹ ਹੁਣ ਹਾਲ ਹੀ ਦੇ ਵਿੱਚ ਇੱਕ ਸੈਲਫ ਸਟਾਈਲਡ ਗੈਂਗਸਟਰ ਬਣਿਆ ਮੁੰਡਾ ਪ੍ਰਿੰਸ ਚੌਹਾਨ, ਅਹ ਜਿਹੜਾ ਕਿ ਲੱਕੀ ਪਟਿਆਲਾ ਗੈਂਗ ਨਾਲ ਐਸੋਸੀਏਟਿਡ ਹੈਗਾ ਹੈ ਕੋਈ, ਅਹ, ਔਰ ਉਹਨੇ ਕਾਫੀ ਇੱਥੇ ਸਾਡੇ ਏਰੀਆ ਥ੍ਰੈਟ ਕਾਲਸ ਕੀਤੀਆਂ ਨੇ। ਬਟ ਮੈਂ ਤੇ ਤੁਹਾਡੇ ਮਾਧਿਅਮ ਨਾਲ ਇਹੀ ਕਹਿਣਾ ਚਾਹੂੰਗਾ, ਇਹਨਾਂ ਨੂੰ ਸੈਲਫ ਸਟਾਈਲਡ ਮੈਂ ਤਾਂ ਕਿਹਾ ਕਿ ਇਹ ਗੈਂਗਸਟਰ ਨਹੀਂ ਅਸੀਂ ਮੰਨਦੇ ਇਹਨਾਂ ਨੂੰ। ਇਹ ਕੋਈ ਚੋਰ ਕਿਹਾ ਜਾਵੇ, ਕੋਈ ਇਹਨਾਂ ਨੂੰ ਰੋਬਰ ਕਿਹਾ ਜਾਵੇ, ਕੋਈ ਗਲੀ ਦਾ ਬਦਮਾਸ਼ ਕਿਹਾ ਜਾਵੇ, ਕਿਉਂਕਿ ਇਹਨਾਂ ਨੂੰ ਆਪਾਂ ਗਲੋਰੀਫਾਈ ਮੀਡੀਆ ਦੇ ਥਰੂ ਕਰ ਦਿੰਦੇ ਆ, ਬਾਅਦ ਚੋਂ ਆਮ ਬੰਦਾ ਇਹਨਾਂ ਦਾ ਖੌਫ ਖਾਂਦਾ ਔਰ ਡਰ ਕੇ ਇਹਨਾਂ ਨੂੰ ਪੈਸੇ ਦਿੰਦਾ। ਬਿਲਕੁਲ ਇਹਨਾਂ ਦਾ ਖੌਫ ਖਾਣ ਦੀ ਲੋੜ ਨਹੀਂ। ਔਰ ਅਸੀਂ ਤੁਹਾਡੇ ਮਾਧਿਅਮ ਤੇ ਇਹੀ ਕਹਾਂਗੇ ਕਿ ਜਾਂ ਤੇ ਇਹ ਸੁਧਰਨ ਜਾਣ, ਵਰਨਾ ਪੰਜਾਬ ਪੁਲਿਸ ਨੂੰ ਸੁਧਾਰਨਾ ਆਉਂਦਾ। ਔਰ ਇਹੋ ਜੀ ਕੋਈ ਵੀ ਜਿਹੜੀ ਆ ਇਲੀਗਲ ਐਕਟੀਵਿਟੀ ਜਿਹੜੀ ਐਕਸਟੋਰਸ਼ਨ ਦੀ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਕੋਈ ਐਕਸਟੋਰਸ਼ਨ ਕਾਲ ਆਉਂਦਾ, ਪੂਰਾ ਸਟਰੋਂਗਲੀ ਡੈਲਟ ਕੀਤਾ ਜਾਊਗਾ, ਸਾਡੇ ਤੱਕ ਆਉਣ ਉਹ। ਔਰ ਜਿਹੜੇ ਬਾਕੀ ਵੀ ਇਹਦੇ ਮੈਂਬਰਸ ਨੇ, ਸਾਡੀ ਟੀਮਸ ਆਲਰੇਡੀ ਰੇਡਸ ਤੇ ਨੇ ਜਿੰਨੀ ਸਾਨੂੰ ਇਨਪੁਟ ਮਿਲੀ ਹੈ। ਔਰ ਇਹਦਾ ਜਿਹੜਾ ਕੋਈ ਵੀ ਇਹਦੇ ਨਾਲ ਜਿਹੜਾ ਗੱਲ ਕਰ ਰਿਹਾ ਹੋਊਗਾ, ਗੈਂਗ ਨੂੰ ਸਪੋਰਟ ਕਰ ਰਿਹਾ ਹੋਊਗਾ ਮੈਂਬਰ, ਉਹਦੇ ਜਿਹੜਾ ਸਟਰਨਲੀ ਐਕਸ਼ਨ ਲਿੱਤਾ ਜਾਊਗਾ।
ਇਹਨਾਂ ਕੋਲੋਂ ਕੀ ਬਰਾਮਦ ਹੋਇਆ? ਜਾਂ ਇੱਕ ਵਾਰੀ ਮੋਟਰਸਾਈਕਲ ਦੇਖ ਲਈ ਆਪਾਂ ਜਿਹੜਾ ਮੌਕੇ ਦੇ ਉੱਪਰ ਇੱਥੇ ਜਿਹੜਾ ਹੋਇਆ ਸਾਰਾ ਕੁਝ। ਇਹਨਾਂ ਕੋਲੋਂ ਜਿਹੜਾ ਹਥਿਆਰ ਹੈ, ਕਿਸ ਤਰ੍ਹਾਂ ਦੇ ਹਥਿਆਰ ਇਹਨਾਂ ਕੋਲ ਸੀਗੇ ਜਿਹੜੇ ਉਹਨਾਂ ਫਾਇਰਿੰਗ ਕੀਤੀ ਗਈ ਹੈ ਤੁਹਾਡੇ ਉੱਤੇ ਜੀ?
ਇਹ ਦਾਊ ਦਾ ਏਰੀਆ ਜੀ, ਬਲੌਂਗੀ ਥਾਣਾ ਹੈ, Kharar ਇੱਕ ਸਬ ਡਿਵੀਜ਼ਨ ਪੈਂਦੀ ਹੈ। ਇਹਦੇ ਵਿੱਚ ਦੋ ਬੱਤੀ ਦੇ ਆਟੋਮੈਟਿਕ ਵੈਪਨ ਇਹਨਾਂ ਕੋਲ ਰਿਕਵਰ ਹੋਏ ਔਰ ਇੱਕ ਮੋਟਰਸਾਈਕਲ ਰਿਕਵਰ ਹੋਇਆ। ਮੋਟਰਸਾਈਕਲ ਅਸੀਂ ਹੁਣ ਜਾਂਚ ਕਰਾਂਗੇ ਕਿਉਂਕਿ ਕੁਰਾਲੀ ਦਾ ਇਨਸੀਡੈਂਟ ਸੀਗਾ। ਦੋਵੇਂ ਡੀਐਸਪੀ Kharar ਇੱਕ ਔਰ Kharar ਦੋ ਇੱਥੇ ਮੌਜੂਦ ਨੇ ਔਰ ਇਹ ਇਹਨਾਂ ਦਾ ਹੀ ਅਧਿਕਾਰ ਖੇਤਰ ਹੈ, ਜੂਰਿਸਡਿਕਸ਼ਨ ਏਰੀਆ ਇਹਨਾਂ ਦਾ ਹੀ ਹੈ। ਉਹ ਵੈਰੀਫਾਈ ਕੀਤਾ ਜਾਊਗਾ ਕਿ ਮੋਟਰਸਾਈਕਲ ਉਹੀ ਹੈ ਜਿਹੜਾ ਅੱਠ ਬਾਰਾਂ ਨੂੰ ਮਿਸਟਰ ਚਾਵਲਾ ਦੇ ਘਰ ਜਿਹੜਾ ਰੈਕੀ ਕੀਤਾ ਹੈ, ਇਹੀ ਮੋਟਰਸਾਈਕਲ ਯੂਜ਼ ਕੀਤਾ ਗਿਆ। ਔਰ ਇਹਨਾਂ ਪਾਸੋਂ ਦੋ ਆਟੋਮੈਟਿਕ ਬੱਤੀ ਦੇ ਜਿਹੜੇ ਆ ਵੈਪਨ ਪਲੱਸ ਰਾਉਂਡਸ, ਕਿਉਂਕਿ ਫੋਰੈਂਸਿਕ ਟੀਮ ਦਾ ਉਹ ਕੰਮ ਸੀਗਾ, ਫੋਰੈਂਸਿਕ ਟੀਮ ਨੇ ਆਪਣੇ ਕਬਜ਼ੇ 'ਚ ਲੈ ਲਏ ਨੇ, ਪਲੱਸ ਰਾਉਂਡਸ ਜਿਹੜੇ ਉਹਨਾਂ ਦੇ ਪਿਸਟਲ 'ਚੋਂ ਰਿਕਵਰ ਕੀਤੇ ਗਏ।
ਜਿਹੜੇ ਹਥਿਆਰ ਹੈਗੇ ਉਹ ਅ, ਕਿ- ਕਿ- ਕਿਹੜੇ ਮੇਡ ਹੈਗੇ ਜੀ ਉਹ?
ਅ, ਵੇਖਣ ਤੇ ਲੱਗ ਰਿਹਾ ਕਿ ਪੁਆਇੰਟ ਬੱਤੀ ਬੋਰ ਦੇ ਵੈਪਨ ਨੇ, ਮੇਡ ਲੱਗ ਰਿਹਾ ਕਿ ਲੋਕਲੀ ਮੇਡ ਨੇ, ਕੰਟਰੀ ਮੇਡ ਨੇ, ਬਟ ਸੋਫਿਸਟੀਕੇਟਿਡ ਵੈਪਨ ਹੈ ਕਿਉਂਕਿ ਆਟੋਮੈਟਿਕਲੀ ਉਹਨਾਂ ਦਾ ਯੂਜ਼ ਸੀਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੁਝ ਪਤਾ ਲੱਗਾ, ਕਿੰਨੇ ਕੁ ਮਾਮਲੇ ਹੋਰ ਸੀ, ਕਿੰਨਾ ਸੀ, ਕਿੰਨਾ ਚ ਇਹ ਵਾਂਟਡ ਸੀਗੇ ਜੀ ਇਹ?
ਹਜੇ ਤੱਕ ਤੇ ਇਹ ਪਤਾ ਲੱਗਿਆ ਕਿ ਜਿਹੜਾ ਬ੍ਰਿਜਪਾਲ ਹੈਗਾ ਹੈ, ਬਿਰਜੂ, ਉਹ 'ਤੇ ਸੱਤ ਤੋਂ ਅੱਠ ਮਾਮਲੇ ਦਰਜ ਨੇ, ਜਿਹਦੇ ਵਿੱਚ ਦੋ ਤਿੰਨ ਸੌ ਸੱਤ ਦੇ ਮਾਮਲੇ ਨੇ। ਅ, ਦੂਜੇ ਦੇ ਬਾਰੇ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੇ ਮਾਮਲੇ ਦਰਜ ਨੇ। ਔਰ ਕਾਫੀ ਲੰਮੇ ਟਾਈਮ ਤੋਂ ਜਿਹੜਾ ਅੰਬਾਲਾ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੇ ਐਸੋਸੀਏਸ਼ਨ ਮਾੜੇ ਬੰਦੇ ਨਾਲ ਸੀਗੀ ਔਰ ਇਹ ਕ੍ਰਾਈਮ ਦੇ ਵਿੱਚ ਜਿਹੜਾ ਆ ਇਨਵੋਲਵਡ ਸੀਗੇ।
ਇਹ ਜ਼ਖਮੀ ਹਾਲਾਤ ਚ ਉਹਨਾਂ ਦੇ ਹਾਲਤ ਕਿੱਦਾਂ ਕਿਵੇਂ ਹੈ ਜੀ ਇਹਨਾਂ ਦੀ?
ਮੈਂ ਦੱਸਿਆ ਜੀ, ਬ੍ਰਿਜਪਾਲ ਦੇ ਤਿੰਨ ਬੁਲਟ ਇੰਜਰੀਜ਼ ਆਈਆਂ ਨੇ ਲੋਅਰ ਬਾਡੀ ਦੇ ਵਿੱਚ ਔਰ ਪ੍ਰਦੀਪ ਦੇ ਦੋ ਆਈਆਂ ਨੇ। ਅ, ਉੱਥੇ ਦੇ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਸੀਐਮਓ ਸਾਹਿਬ ਨਾਲ, ਉਹਨਾਂ ਦੱਸਿਆ ਕਿ ਆਊਟ ਆਫ ਡੇਂਜਰ ਨੇ ਤੇ ਇਹਨਾਂ ਦਾ ਇਲਾਜ ਜੇਰੇ ਇਲਾਜ ਨੇ।
ਬਿਲਕੁਲ ਜੀ, ਦੱਸ ਦਈਏ ਕਿ ਇਹ ਉਹੀ ਟੀਮ ਹੈ ਸੀਆਈਏ ਸਟਾਫ ਜਿਹੜੇ ਮੋਹਾਲੀ, ਜਿਨ੍ਹਾਂ ਵੱਲੋਂ ਇਹ ਲਗਾਤਾਰ ਮੋਹਾਲੀ ਦੇ ਵਿੱਚ ਜਿਹੜੇ ਕਿ ਸ਼ਰਾਰਤੀ ਇਸ ਇਸ ਤਰ੍ਹਾਂ ਦੇ ਬਦਮਾਸ਼ ਹੈ, ਉਹਨਾਂ ਦੇ ਉੱਪਰ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈ। ਤੇ ਸਾਫ਼-ਸਾਫ਼ ਲਫ਼ਜ਼ਾਂ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬਦਮਾਸ਼ ਜਿਹੜੇ ਕਿ ਉਹ ਸੁਧਰ ਜਾਣ, ਨਹੀਂ ਉਹਨਾਂ ਨੂੰ ਜਿਹੜਾ ਹੈਗਾ ਸੁਧਾਰਨਾ ਆਉਂਦਾ ਹੈਗਾ।
ਜਿਸ ਤਰੀਕੇ ਪਰ ਜਿਸ ਤਰੀਕੇ ਦੇ ਨਾਲ ਜ਼ਿਕਰ ਇਸ ਦਲਜੀਤ ਪੂਰੇ ਕੇਸ ਦਾ ਕਰੀਏ, ਕਿ ਇਹ ਵਹੀਕਲ ਦੇ ਉੱਤੇ ਜਾ ਰਹੇ ਸੀ ਜਾਂ ਇਸ Kharar ਦੇ ਏਰੀਏ ਦੇ ਵਿੱਚ ਲੁਕੇ ਹੋਏ ਸਨ ਇਹ ਬਦਮਾਸ਼ ਗੈਂਗਸਟਰ?
ਅ, ਦੇਖੋ ਜੀ, ਬਿਲਕੁਲ ਜੀ, ਆ ਜਿਹੜਾ ਮੋਟਰਸਾਈਕਲ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ, ਇਸ ਇਸ ਦੇ ਉੱਪਰ ਅੱਜ ਫਿਰ ਜਿਹੜਾ ਹੈਗਾ ਜੋ ਅ, ਪੁਲਿਸ ਨੇ ਦੱਸਿਆ ਕਿ ਅੱਜ ਫਿਰ ਇੱਕ ਪ੍ਰਾਪਰਟੀ ਡੀਲਰ ਦੇ ਉੱਪਰ ਕੋਈ ਫਾਇਰਿੰਗ ਜਿਹੜਾ ਹੈਗਾ ਉਹਨਾਂ ਦਾ ਅ, ਕਰਨ ਦਾ ਜਿਹੜਾ ਪਲਾਨ ਸੀਗਾ, ਉਹ, ਅ, ਇਹ ਇਸ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਜਾ ਰਹੇ ਸੀਗੇ, ਜਿੱਥੇ ਇਹਨਾਂ ਨੂੰ ਰਸਤੇ ਦੇ ਵਿੱਚ ਇੱਥੇ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਅ, ਰੋਕਿਆ ਗਿਆ ਤੇ ਇਹਨਾਂ ਨੇ ਰੁਕਣ ਦੀ ਬਜਾਏ ਜਿਹੜਾ ਹੈਗਾ ਪੁਲਿਸ ਦੇ ਉੱਪਰ ਜਿਹੜੀ ਕਿ ਫਾਇਰਿੰਗ ਕੀਤੀ ਤੇ ਇਹ ਜਿਹੜਾ ਹੈਗਾ Encounter ਇਸ ਤਰੀਕੇ ਦੇ ਨਾਲ ਹੋਇਆ।
ਪਰ ਦਲਜੀਤ, ਕਿਉਂਕਿ ਪੁਲਿਸ ਦੇ ਵੱਲੋਂ ਇਹਨਾਂ ਦੀ ਪੈੜ ਨੱਪੀ ਗਈ ਹੈ, ਇਹਨਾਂ ਦੇ ਟਿਕਾਣੇ ਦਾ ਜਾਂ ਇਨ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਨੇ ਕਾਰਵਾਈ ਕੀਤੀ ਹੈ, ਕੀ ਇਹਨਾਂ ਦੇ ਕੋਈ ਹੋਰ ਨਜ਼ਦੀਕੀ ਵੀ ਹੈਗੇ ਨੇ ਵੀ ਹਾਂ ਜਿਨ੍ਹਾਂ ਦੀ ਮਦਦ ਦੇ ਨਾਲ ਇਹ ਇੱਕ ਪੂਰਾ ਜਿਹੜਾ ਨੈਟਵਰਕ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਜਿਵੇਂ ਜ਼ਿਕਰ ਕੀਤਾ ਡੀਐਸਪੀ ਨੇ ਕਿ ਨਵੇਂ-ਨਵੇਂ ਜਿਹੜੇ ਗੈਂਗਸਟਰ ਇਹ ਬਣੇ ਨੇ ਸੈਲਫ ਸਟਾਈਲ, ਤਾਂ ਨੈਟਵਰਕ ਫੈਲਾਉਣ ਦੀ ਵੀ ਕੋਸ਼ਿਸ਼ ਇਹਨਾਂ ਦੀ ਹੋਏਗੀ ਕਿ ਕੁਝ ਹੋਰ ਨਜ਼ਦੀਕੀ ਵੀ ਨੇ ਪੁਲਿਸ ਦੇ ਰਡਾਰ ਦੇ ਉੱਤੇ?
ਅ, ਦੇਖੋ ਬਿਲਕੁਲ ਅਮਨ, ਇਹੀ ਜਿਹੜਾ ਹੈਗਾ ਹੁਣ ਪੁਲਿਸ ਦਾ ਇਹੀ ਕਹਿਣਾ ਕਿ ਇਹ ਜਿਹੜੇ ਦੋ ਵਿਅਕਤੀ ਪਕੜੇ ਗਏ ਹੈਗੇ, ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ। ਹੋਰ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇਗੇ, ਇਹਨਾਂ ਦੀ ਜਿਹੜੀ ਕਿ ਪੁੱਛਤਾਛ ਕੀਤੀ ਜਾਏਗੀ। ਇਹ ਦੱਸਿਆ ਜਾ ਰਿਹਾ ਕਿ ਇੱਕ ਪ੍ਰਿੰਸ ਨਾਮ ਦਾ ਜਿਹੜਾ ਗੈਂਗ ਆ, ਉਹਦੇ ਨਾਲ ਇਹ ਲੱਕੀ ਪਟਿਆਲਾ ਗੈਂਗ ਦੇ ਨਾਲ ਇਹ ਇਹ ਸੰਬੰਧਿਤ ਨੇ, ਕਿਉਂਕਿ ਇਹ ਇਸ ਏਰੀਆ ਦੇ ਵਿੱਚ ਜ਼ਿਆਦਾਤਰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਿ ਫਿਰੌਤੀ ਦੀਆਂ ਕਾਲਾਂ ਜਿਹੜੀਆਂ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਅ, ਨਾਮ ਆ ਰਿਹਾ ਸੀ। ਹੁਣ ਹੋਰ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਇਹਨਾਂ ਦੇ ਨਾਲ ਇਨਵੋਲਵ ਹੈਗੇ, ਉਹ ਹੁਣ ਜਿਹੜਾ ਅਗਲੀ ਜਾਂਚ ਦੇ ਵਿੱਚ ਅ, ਸਾਹਮਣੇ ਆਏਗਾ।
ਜੀ, ਬਹੁਤ ਬਹੁਤ ਧੰਨਵਾਦ ਦਲਜੀਤ ਤਮਾਮ ਜਾਣਕਾਰੀ ਦੇ ਲਈ। ਸੋ ਖਾਸ ਤੌਰ ਦੇ ਉੱਤੇ ਵੱਡਾ ਐਕਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ ਇਸ ਮਾਮਲੇ ਸੰਬੰਧੀ। ਲਗਾਤਾਰ ਇੱਕ ਤੋਂ ਬਾਅਦ ਇੱਕ Encounter ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ। ਖਬਰਾਂ।